Glacier ਵਾਸਤੇ ਆਪਾਂ ਸਮਾਨ ਲੈਣਾ ਜੀ।
Glacier ਕਿੱਦਾਂ ਘੁੰਮਣ?
ਨਹੀਂ ਨਹੀਂ ਭਾਈ, ਆਪਣੀ ਉੱਥੇ ਪੋਸਟਿੰਗ ਆਈ ਹੈ ਨਾ ਜੀ।
ਅੱਛਾ, Glacier.
ਹਾਂਜੀ, ਉਹਦੇ ਵਾਸਤੇ।
ਗੱਡੀ ਦੀ ਕਰਕੇ ਸਾਫ਼ ਸਫਾਈ ਤੇ ਆਪਣੀ ਤਿਆਰੀ ਆ ਕਿੱਧਰ ਨੂੰ? ਅੰਮ੍ਰਿਤਸਰ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? ਤੇ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਕੰਟੀਨ ਦੇ ਵਿੱਚ, ਤੇ ਕੰਟੀਨ ਦੇ ਵਿੱਚ ਕਿਹੜਾ ਕਿਹੜਾ ਸਮਾਨ ਮਿਲਦਾ ਹੈ ਤੇ ਨਾਲ ਕਿਹੜੀ ਕਿਹੜੀ ਲਿਕਰ ਮਿਲਦੀ ਹੈ, ਅੱਜ ਤੁਹਾਨੂੰ ਆਪਾਂ ਜ਼ਰੂਰ ਵਿਖਾਵਾਂਗੇ। ਤੇ ਆਜੋ ਫਿਰ ਆਪਾਂ ਚੱਲਦੇ ਹਾਂ ਅੰਮ੍ਰਿਤਸਰ ਵਾਹਿਗੁਰੂ ਦਾ ਨਾਮ ਲੈ ਕੇ। ਜੀ ਆ ਭਾਜੀ ਹੁਣੀ ਆ ਚੁੱਕੇ ਨੇ ਆਪਣੇ ਨਾਲ।
ਸਤਿ ਸ਼੍ਰੀ ਅਕਾਲ ਭਾਜੀ।
ਇਹਨਾਂ ਨੇ ਕੀ ਲੈਣਾ ਤੁਸੀਂ ਅੱਜ?
ਵਧੀਆ, ਠੀਕ ਹੈ।
ਹਾਂਜੀ, ਏਸੀ ਲੈਣਾ ਤੇ ਪਾਰਟੀ ਕਰਨਗੇ ਠੰਡੀ ਹਵਾ ਵਾਲਾ।
ਅਸੀਂ ਏਸੀ ਠੰਡੀ ਹਵਾ ਵਾਲਾ।
ਤੇ ਅਸੀਂ ਚੱਲੇ ਆ ਜੀ ਏਸੀ ਲੈਣ, ਤੇ ਬਾਕੀ ਦਾ ਸਾਨੂੰ ਸਮਝ ਨਹੀਂ ਆਉਂਦੀ।
ਅਲਟੋ।
ਤੇ ਨਾਲ ਆਪਣੇ ਆ ਮਣੀ ਸਿੰਘ ਪੰਜਾਬ ਵਾਲਾ, ਪੰਜਾਬ ਰੈਜੀਮੈਂਟ ਵਾਲਾ।
ਪੰਜਾਬ ਰੈਜੀਮੈਂਟ ਦੇ ਜੀ।
ਪੰਜਾਬ ਦੇ ਤੇ ਅਸੀਂ ਹੈਗੇ ਹੀ ਹੈਗੇ ਆ। ਤੇ ਕੰਟੀਨ ਦੇ ਵਿੱਚ ਆਪਾਂ ਤੁਹਾਨੂੰ ਵਿਖਾਉਂਦੇ ਆ ਕਿਹੜਾ ਕਿਹੜਾ ਸਮਾਨ ਮਿਲਦਾ ਹੈ।
ਹਾਂਜੀ ਹਾਂਜੀ।
ਤੇ ਇੱਕ ਵੀਰ ਜੀ ਹੁਣਾਂ ਦੀ ਆਪਾਂ ਵੇਟ ਕਰਦੇ ਪਏ ਆ। ਤੇ ਮੇਰਾ ਇਰਾਦਾ ਰੌ ਜਿਹੜੀ ਆ ਅਜੇ ਨਾ ਹੀ ਪੀਏ, ਚੰਗੀ ਗੱਲ ਆ, ਨਾ ਹੀ ਪੀਏ।
ਨਾ ਜੀ। ਆ ਜੀ ਟ੍ਰਿਲੀਅਮ ਮਾਲ, ਉਸ ਤੋਂ ਬਾਅਦ ਫਿਰ ਆਪਾਂ ਜਾਂਦੇ ਹਾਂ ਜੀ ਕੰਟੀਨ।
ਤੇ ਟ੍ਰਿਲੀਅਮ ਮਾਲ 'ਚ ਕੀ ਲੈਣਾ ਤੁਸੀਂ ਅੱਜ ਭਾਈ ਸਾਹਿਬ?
ਆਪਾਂ ਭਾਜੀ Glacier ਵਾਸਤੇ ਆਪਾਂ ਸਮਾਨ ਲੈਣਾ ਜੀ।
Glacier ਕਿੱਦਾਂ ਘੁੰਮਣ?
ਨਹੀਂ ਨਹੀਂ ਭਾਜੀ, ਆਪਣੀ ਉੱਥੇ ਪੋਸਟਿੰਗ ਆਈ ਹੈ ਨਾ ਜੀ।
ਅੱਛਾ, Glacier.
ਹਾਂਜੀ, ਉਹਦੇ ਵਾਸਤੇ ਆਪਾਂ ਸਮਾਨ ਲੈਣਾ ਜਿਹੜਾ ਬਰਫ਼।
ਤੇ ਕੰਟੀਨ 'ਚੋਂ ਕੀ ਦਵਾਓਗੇ ਸਾਨੂੰ?
ਕੰਟੀਨ 'ਚ ਭਾਈ ਜੋ ਤੁਸੀਂ ਕਹੋਗੇ।
ਇਹ ਕੰਟੀਨ 'ਚੋਂ ਮਹਿੰਗੇ ਭਾਅ ਦੀ ਦਵਾਈ ਜਿਹੜੀ ਆਪਾਂ ਵੀਰ ਜੀ ਹੁਣਾਂ ਨੂੰ, ਇਹ ਨਵੀਂ ਨਵੀਂ ਪੋਸਟਿੰਗ ਹੋਈ ਆ ਤੇ ਨਵਾਂ ਨਵਾਂ ਚਾਅ ਜਿਹੜਾ ਵਾ ਕੰਟੀਨ ਦਾ ਤੇ Glacier ਦਾ, ਤੇ ਵੀਰ ਉੱਥੇ ਪੋਸਟਡ ਹੋ ਗਿਆ ਵਾ ਤੇ ਉਹਦੇ ਲਈ ਸਮਾਨ ਲੈਣ ਆਪਾਂ ਜਾ ਰਹੇ ਆ।
ਦਵਾਈ ਲੈਣੀ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ,
ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਕਾਰਵਾਈ। ਸਿਕਿਉਰਿਟੀ ਚੈਕਿੰਗ ਵਾਸਤੇ ਇੱਥੇ ਆ ਜੀ ਐਂਟਰੀ ਹੋ ਗਈ ਆ ਜੀ ਲਿਫਟ ਵਾਲੀ। ਤੇ ਆਹ ਦੇਖੋ, ਆ ਇਦਾਂ ਦਾ ਜੁਗਾੜ ਆ ਜੀ, ਇਹ ਆਪਣੇ ਆਪ ਸਾਨੂੰ ਲਈ ਜਾ ਰਿਹਾ, ਸਾਨੂੰ ਕਿਸੇ ਮਿਹਨਤ ਦੀ ਕਰਨ ਦੀ ਲੋੜ ਨਹੀਂ ਆ।
ਮਤਲਬ
ਤੇ ਦੇਸੀ ਜੱਟ ਆ ਗਿਆ ਵਲੈਤ ਗੋਰੀਏ।
ਬਿਲਕੁਲ ਬਿਲਕੁਲ ਭਾਜੀ।
ਤੇ ਅਸੀਂ ਆਹ ਡੀਕੈਥਲਨ ਦੇ ਵਿੱਚ ਆ ਗਏ ਆ ਭਾਜੀ, ਇੱਥੋਂ ਆਪਾਂ ਸ਼ਾਪਿੰਗ ਕਰਨੀ ਆ।
ਲੈਤ ਕੋਰੀਆ ਆ ਗਈ ਭਾਜੀ, ਆਪਾਂ ਡੀਕੈਥਲਨ।
ਡੀਕੈਥਲਨ ਦੇ ਵਿੱਚੋਂ ਦਿਖਾਉਂਦੇ ਆ ਤੁਹਾਨੂੰ ਡੀਕੈਥਲਨ ਦੇ ਵਿੱਚੋਂ ਕੀ ਕੀ ਮਿਲਦਾ ਵਾ। ਵਧੀਆ ਚੀਜ਼ਾਂ ਮਿਲਦੀਆਂ, ਬਸ ਪੈਸੇ ਹੋਣੇ ਬਹੁਤ ਜ਼ਰੂਰੀ ਆ।
ਇਸੇ ਤਰ੍ਹਾਂ ਤੁਸੀਂ ਤਾਂ ਹਾਂ ਹਾਂ ਹਾਂ, ਕੀ ਬਾਤ ਹੈ ਜੀ, ਵਾਹ ਜੀ।
ਓਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ। ਇਹ ਡੀਕੈਥਲਨ ਦੇ ਵਿੱਚ ਸੋਹਣੀਆਂ ਸੋਹਣੀਆਂ shirts, trouser, army colour, army pants, lowest price best value cap ਔਰ ਬਹੁਤ ਸਾਰਾ ਸਟਾਕ ਹੈ ਜਿਹੜਾ ਇੱਥੇ ਮਿਲਦਾ ਆਪਾਂ ਨੂੰ ਡੀਕੈਥਲਨ ਦੇ ਵਿੱਚੋਂ। ਇਹ ਆ ਗਿਆ ਜੀ ਸਕੇਟਿੰਗ। ਤੇ ਜੇ ਤੁਸੀਂ ਡੀਕੈਥਲਨ ਦੇ ਵਿੱਚ ਆਓਗੇ ਤਾਂ ਬਹੁਤ ਸਾਰੀ ਸ਼ਾਪਿੰਗ ਕਰਨ ਵਾਸਤੇ ਤੁਹਾਨੂੰ ਮਿਲੂਗੀ, ਜਿਹੜੀ ਬਹੁਤ ਹੀ ਜਾਇਜ਼ ਹੈਗੀ ਆ, ਮਤਲਬ ਜ਼ਿਆਦਾ ਖਾਸ ਰੇਟ ਨਹੀਂ ਹੈਗਾ ਇੱਥੇ।
ਸਮਾਨ ਲੈ ਕੇ ਕੀਤੀ ਘਰ ਨੂੰ ਵਾਪਸੀ। ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ ਬਾਬਾ ਨੋਜ ਸਿੰਘ ਦੀ ਸਮਾਧ, ਤਰਨਤਾਰਨ ਅੰਮ੍ਰਿਤਸਰ ਰੋਡ ਤੇ ਸਥਿਤ, ਜਿੱਥੇ ਆਉਂਦੀਆਂ ਜਾਂਦੀਆਂ ਸੰਗਤਾਂ ਲੰਗਰ ਛਕਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਸੋਹਣੇ ਸੋਹਣੇ ਪ੍ਰੋਡਕਟ।
ਵੀਡੀਓ ਵੇਖਣ ਲਈ ਧੰਨਵਾਦ।
ਚੱਕ ਸੰਜੇ ਦੱਤ, ਵਾਹ ਜੀ ਵਾਹ, ਕਿਆ ਬਾਤ ਹੈ।
ਜੈਂਟਲਮੈਨ ਯਾ।
ਮੈਂ ਘੈਂਟ ਲੱਗਣ ਦਿਆ ਕੰਮ ਹੈ, ਵਧੀਆ ਲੱਗਣ ਦਿਆ।
ਹਾਂ, ਪੂਰਾ ਘੈਂਟ ਜੀ।
ਇਹ ਬਰਫ਼ ਤੋਂ ਤੁਹਾਡਾ ਜਿਹੜਾ ਰੋਕਥਾਮ ਕਰੂਗੀ ਇਹ ਚੀਜ਼।
ਐਨੂੰ ਕਰਿਓ ਬੁੱਗਾ ਮਾੜਾ ਜਿਹਾ। ਵਾਹ, ਕਿਆ ਮੈਂ ਕਹਿੰਦਾ ਵਧੀਆ।
ਸੋਹਣਾ ਲੱਗਣਾ ਨਾ ਮੈਂ।
ਮੈਂ ਕਿੱਦਾਂ ਦਾ ਲੱਗਣ ਐਨਕ ਸਾਨੀ।
ਤੁਸੀਂ ਵੀ ਸੋਹਣੇ।
ਟੂਰਿਸਟ ਵਲੌਗਰਾਂ ਵਾਸਤੇ ਦੇਖੋ ਕੈਂਪਿੰਗ ਦਾ ਕਿੰਨਾ ਸੋਹਣਾ ਸਮਾਨ ਹੈ ਜਿਹੜਾ ਕਿ ਡੀਕੈਥਲਨ ਦੇ ਵਿੱਚੋਂ। ਇਹਦੇ ਵਿੱਚ ਤੁਸੀਂ ਈਜ਼ਲੀ ਡਬਲ ਔਰ ਇੱਥੇ ਫੋਲਡਿੰਗ ਚੇਅਰ, ਫੋਲਡਿੰਗ ਟੇਬਲ ਹੈ ਜਿਹੜੇ ਸਾਰੇ ਮਿਲ ਰਹੇ ਨੇ ਆਪਾਂ ਨੂੰ ਡੀਕੈਥਲਨ ਦੇ ਵਿੱਚੋਂ। ਤੇ ਦੇਖਦੇ ਹਾਂ ਆਪਾਂ ਕੀ ਕੀ ਸ਼ਾਪਿੰਗ ਕਰਦੇ ਹਾਂ ਆਪਾਂ। ਚੱਲ ਬਈ,
ਕਿਹੜੀ ਲਈਏ ਫਿਰ? ਆਹ ਲਈ ਕਲਰ ਆ, ਹੋਰ ਕਿਹੜਾ ਲੈਣਾ?
ਇਹ ਕਿੱਦਾਂ ਠੀਕ ਹੈ?
ਵਧੀਆ।
ਤੈਨੂੰ ਕਿਹੜਾ ਚਾਹੀਦਾ?
ਹਾਂ, ਵਧੀਆ। ਹਾਂਜੀ।
ਠੀਕ ਹੈ, ਸ਼ਾਪਿੰਗ ਆਪਾਂ ਕਰ ਲਈ ਹੈ ਜੀ ਵੀਰੇ।
ਸ਼ਾਪਿੰਗ ਕਰ ਲਈ।
ਰੇਟ ਇਹਦਾ ਬਹੁਤ ਜ਼ਿਆਦਾ, ਉਹ ਆਪਾਂ ਦੱਸਣਾ ਨਹੀਂ ਅਜੇ ਤੁਹਾਨੂੰ, ਉਹ ਆਪਾਂ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ, ਡਰ ਜਾਓਗੇ ਤੁਸੀਂ।
ਦੱਸਣਾ ਨੀ ਰੇਟ, ਤੁਸੀਂ ਡਰ ਜਾਓਗੇ।
ਇਹਦੇ ਵਿੱਚ ਲੰਚ ਬਾਕਸ ਜਾਇਆ ਕਰੂਗਾ ਫਿਊਚਰ। ਤੇ ਆਜੋ ਫਿਰ ਅੱਗੇ ਸ਼ਾਪਿੰਗ ਟ੍ਰਿਲੀਅਮ ਮਾਲ ਦਾ ਜਿਹੜਾ ਫੂਡ ਕੋਰਟ ਹੈ, ਇਹਦਾ ਜਿਹੜਾ ਅਪਰ ਵਿਊ ਆ ਤੁਸੀਂ ਦੇਖ ਸਕਦੇ ਹੋ ਕਿਵੇਂ ਦਾ ਹੈ।
ਆ ਜਾਓ ਫਿਰ ਅੱਗੇ।
ਟ੍ਰਿਲੀਅਮ ਮਾਲ ਤੋਂ ਇੱਥੋਂ ਬਹੁਤ ਵੱਡਾ ਸ਼ਹਿਰ ਅੰਮ੍ਰਿਤਸਰ ਸ਼ਹਿਰ ਜਿਹੜਾ ਦਿਖਦਾ ਹੈ ਪੂਰਾ। ਇੱਦਾਂ ਲੱਗਦਾ ਫੀਲਿੰਗ ਆ ਰਹੀ ਆਪਾਂ ਨੂੰ ਕਿਹੜੀ ਸ਼ੇਖਾਂ ਵਾਲੀ, ਦੁਬਈ ਦੇ ਸ਼ੇਖਾਂ ਵਾਲੀ ਫੀਲਿੰਗ ਆ ਰਹੀ ਹੈ।
ਐਡਾ ਸ਼ਹਿਰ
ਇਹ ਤੋਂ ਬਾਅਦ ਪਹਾੜੀਆਂ ਦੇ ਵਿੱਚ ਜਾਣਾ ਵੀਰ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਇੱਥੇ ਆ ਕੇ ਬਹੁਤ ਵਧੀਆ ਮਹਿਸੂਸ ਹੋ ਰਿਹਾ ਵੀਰ ਜੀ ਆਪਾਂ ਨੂੰ।
ਉਸ ਤੋਂ ਬਾਅਦ ਕਿੱਦਾਂ ਦਾ ਮਹਿਸੂਸ ਹੋਊਗਾ?
ਉਸ ਤੋਂ ਬਾਅਦ ਫਿਰ ਡਾਊਨ ਹੋ ਜਾਂਦਾ ਥੋੜਾ ਬੰਦਾ, ਡਾਊਨ ਹੋ ਜਾਂਦਾ ਬੰਦਾ, ਚਿਹਰੇ ਦਾ ਨਾ ਮੁਰਾਲ ਥੋੜਾ ਡਾਊਨ ਹੋ ਜਾਂਦਾ ਜੀ।
ਡਾਊਨ ਹੋ ਜਾਂਦਾ ਹੈ ਨਾ। ਹਾਂ, ਮੋਰਾਲ ਅਪ ਰੱਖਣਾ ਵੀਰੇ, ਡੰਡ ਮਾਰੋ, ਸ਼ਰਦਾਈਆਂ ਪੀਓ ਤੇ ਫਿਲਮ ਵੇਖੋ ਨਾਨਕ ਨਾਮ ਜਹਾਜ਼ ਹੈ। ਸ਼ੋਅ ਆ 4:20 ਦਾ। ਤੇ ਭਾਜੀ ਹੁਣੀ ਦੱਸੋ ਇੱਕ ਮਿੰਟ, ਭਾਜੀ ਦੱਸੋ।
ਭਾਜੀ ਬਹੁਤ ਗਰਮ ਫੀਲ।
ਆ ਜਾਓ ਭਾਜੀ, ਚਲੋ ਅੰਦਰ। ਭਾਜੀ ਹੁਣੀ ਆਂਦੇ ਨਾ ਮੈਂ ਏਸੀ ਤੋਂ ਬਿਨਾਂ ਨਹੀਂ ਰਹਿ ਸਕਦਾ। ਤੇ ਇਹਨਾਂ ਨੇ ਵੇਖਿਆ ਹੁਣ ਬੜੇ ਪਿਆਰ ਨਾਲ ਏਸੀ ਦਵਾ ਦੇਣਾ ਇਹਨਾਂ ਨੂੰ ਆਪਾਂ ਅੱਜ।
ਏਸੀ ਲੈਣ ਆਏ ਆ, ਏਸੀ ਦੇ ਬਿਨਾਂ ਨਹੀਂ ਰਹੇ।
ਬੜੇ ਪਿਆਰ ਨਾਲ ਦਰਵਾਜ਼ਾ ਖੋਲ੍ਹਣਾ ਇਹਨਾਂ ਨੇ। ਪੱਗ ਪਟਿਆਲਾ ਸ਼ਾਹੀ ਹੈ, ਕਹਿੰਦੇ ਪੂਰੀ ਟੌਰ ਤਬਾਹੀ ਹੈ। ਲਓ ਜੀ,
ਗੋਲੀ ਵਾਲਾ।
ਗੋਲੀ ਵਾਲਾ ਪਤਾ ਵੀਰ ਜੀ।
ਵਾਪਸੀ ਘਰ ਆਉਂਦੇ ਟਾਈਮ ਦਰਸ਼ਨ ਕੀਤੇ ਗੁਰਦੁਆਰਾ ਬਾਬਾ ਨੂਰ ਸਿੰਘ ਜੀ ਦਾ, ਜਿੱਥੇ ਕਿ ਹਰ ਸੰਗਤਾਂ ਰੁਕ ਕੇ ਲੰਗਰ ਛਕ ਕੇ ਜਾਂਦੀਆਂ ਨੇ। ਤੁਸੀਂ ਵੀ ਇੱਥੇ ਦਰਸ਼ਨ ਕਰਕੇ ਜਾਓ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਸ਼ੇਅਰ।